ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਢੁੱਡੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਨੇੜੇ ਇਹਦੇ ਇੱਕ ਪਾਸੇ ਕੋਟ ਸੁਖੀਆ ਰਹਿ ਜਾਂਦਾ, ਦੂਜੇ ਪਾਸੇ ਮੰਡ ਵਾਲਾ ਪਿੰਡ ਹੈ। ਵੈਸੇ ਜਦੋਂ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦੇ ਆ ਦੋਸਤੋ, ਤਾਂ ਕਲੇਰ ਪਿੰਡ ਆਉਂਦਾ ਸੜਕ ਦੇ ਉੱਤੇ, ਤੇ ਉੱਥੋਂ ਸਿੱਧੀ ਸੜਕ ਢੁੱਡੀ ਪਿੰਡ 'ਚ ਆ ਜਾਂਦੀ ਹੈ। ਭਾਣਾ ਪਿੰਡ ਵੀ ਇਹਦੇ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇਹ ਬਾਈ ਹੋਰੀ ਵੀ ਵਪਾਰ ਦਾ ਕੰਮ ਵੀ ਨਾਲ ਕਰਦੇ ਆ ਤੇ ਨਾਲ ਇਹਨਾਂ ਕੋਲ ਦੁੱਧ ਤੇ ਲਾਏ ਵੇ ਪਸ਼ੂ ਵੀ ਆ। ਹਾਲਾਂਕਿ ਜਿੱਥੇ ਵੀਡੀਓ ਬਣਾਉਣ ਲੱਗਦੇ ਆ, ਇਹ ਜਗ੍ਹਾ ਅਲੱਗ ਹੈ। ਇੱਥੇ ਰਾਤ ਨੂੰ ਇੱਕ ਘੋੜੀ ਇਹਨਾਂ ਕੋਲ ਰੱਖੀ ਵੀ ਆ, ਉਹ ਨਗ ਜਿਹੜੇ ਆ ਜਾਂਦੇ ਆ ਤੇ ਬਾਕੀ ਦੁੱਧ ਵਾਲੇ ਪਸ਼ੂ ਜਿਹੜੇ ਉਹ ਦੂਜੇ ਫਾਰਮ ਦੇ ਵਿੱਚ ਵੱਖਰੇ ਰਹਿੰਦੇ ਆ। ਸੋ ਅੱਜ ਦੀ ਵੀਡੀਓ ਦੋ ਪਸ਼ੂਆਂ ਦੀ ਹੈ ਦੋਸਤੋ। ਦੋਵਾਂ ਦੇ ਵਿੱਚ ਦੋ ਨਗ ਜਿਹੜੇ ਤੁਸੀਂ ਸਾਹਮਣੇ ਦੇਖੋ ਤਾਂ ਇੱਕ ਮੱਝ ਤਾਜੀ ਸੂਈ ਵੀ ਹੈ, ਦੁੱਧ ਜਿੰਨਾ ਤਿਆਰ ਹੈ। ਪਹਿਲਾਂ ਬਾਈ ਨਾਲ ਗੱਲ ਹੋਈ, ਉਹ ਭਾਵੇਂ ਦੋ ਟਾਈਮ ਚੋਇਓ, ਤਿੰਨ ਟਾਈਮ ਚੋਇਓ, ਹਿੰਮਤ ਤੁਸੀਂ ਕਰਨੀ ਹੈ। ਵੈਸੇ ਕਹਿਣ ਦੀਆਂ ਗੱਲਾਂ ਰਹਿ ਜਾਂਦੀਆਂ, ਕੋਈ ਵੀਰ ਇਸ ਪੱਖ ਤੋਂ ਸੀਰੀਅਸ ਨਹੀਂ ਲੈਂਦਾ ਹੁੰਦਾ, ਪਰ ਫਿਰ ਵੀ ਬੇਨਤੀ ਹੈ ਵੀ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾਇਓ, ਕਿਉਂਕਿ ਇਹਨਾਂ ਕੋਲ ਦੁੱਧ ਤਿਆਰ ਹੈ। ਰਾਹ 'ਚ ਜਾਂਦਿਆਂ ਜਾਂ ਤੁਹਾਡੇ ਘਰੇ ਜਾ ਕੇ ਪਸ਼ੂ ਓਪਰਾ ਕਰੇ, ਫਿਰ ਲਾਂਭਾ ਬਣੇ, ਇਹਦੇ ਨਾਲੋਂ ਬਿਹਤਰ ਇਹ ਹੁੰਦਾ ਤਸੱਲੀ ਕੀਤੀ ਜਾਵੇ। ਇਹ ਤੋਂ ਬਿਨਾਂ ਇੱਕ ਗਾਂ, ਇਹ ਵੀ ਸੂਈ ਸਵਾਈ ਹੈ। ਸੋ ਦੋਨੇ ਪਸ਼ੂ ਤੁਹਾਨੂੰ ਦਿਖਾਉਣ ਲੱਗੇ ਆ, ਲਾਸਟ ਤੱਕ ਵੀਡੀਓ ਦੇਖ ਲਿਓ ਜੇ। ਆਓ ਸ਼ੁਰੂਆਤ ਮੱਝ ਤੋਂ ਹੀ ਕਰਦੇ ਆ, ਉਸ ਤੋਂ ਬਾਅਦ ਚ ਗਾਂ ਤੁਹਾਨੂੰ ਦਿਖਾਵਾਂਗੇ। ਸੁਖਦੇਵ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਨੰਗਲ ਸਾਹਿਬ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਵੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਧੰਨਵਾਦ ਜੀ। ਅੱਛਾ ਬਾਈ, ਅੱਜ ਦੋ ਨਗ ਆਪਣੇ ਕੋਲ, ਇਹ ਮੱਝ ਕਿੰਨਵਾਂ ਸੂਆ ਸੂਈ ਵੀ?
ਇਹ ਮੱਝ ਜਗਜੀਤ ਆਪਾਂ ਨਾ ਜੋੜਾ ਲਿਆਂਦਾ ਸੀਗਾ ਜੀਂਦ ਜ਼ਿਲ੍ਹੇ ਤੋਂ ਪਿਛਲੀ ਵਾਰ।
ਠੀਕ ਹੈ।
ਇਹ ਮੈਂਹ ਮੇਰੇ ਕੋਲੇ ਆਈ ਸੀ 4 ਕੁ ਦਿਨਾਂ ਦੀ ਸੂਈ ਤੇ ਇਹਦਾ 8 ਕੁ ਦਿਨਾਂ ਦਾ ਬੱਚਾ ਮਰ ਗਿਆ ਸੀ। ਉਹਨਾਂ ਨੇ ਆਪਾਂ ਨੂੰ ਦੂਜੇ ਸੂਏ ਕਹਿ ਕੇ ਦਿੱਤਾ ਸੀ। 20 ਕਿਲੋ ਦੁੱਧ ਦੀ ਗਾਰੰਟੀ ਦਿੱਤੀ ਸੀ।
ਠੀਕ ਹੈ।
ਠੀਕ ਆ। ਤੇ ਮੱਝ ਨੇ ਆਪਣੇ ਕੋਲੇ ਦੁੱਧ ਦਿੱਤਾ 18 ਤੋਂ ਪਲੱਸ, 20 ਤੇ ਤਾਂ ਨਹੀਂ ਗਈ।
ਠੀਕ ਹੈ।
18 ਤੋਂ ਪਲੱਸ ਰਹੀ ਹੈ। ਤੇ ਬੱਚਾ ਇਹਦਾ ਮਰ ਗਿਆ ਸੀ 8 ਦਿਨਾਂ ਬਾਅਦ ਹੀ, 4 ਕੁ ਦਿਨ ਆਈ ਨੂੰ ਹੋ ਗਏ ਸੀ, ਉਹਦੇ ਬੱਚਾ ਮਰ ਗਿਆ ਸੀ। ਨਾ ਤਾਂ ਇਹਨੇ ਕਰਮਾਂ ਨੇ ਟੀਕਾ, ਨਾ ਇਹਨੇ ਪਹਾੜਾ, ਥਾਪੀ ਤੇ ਮਿਲਦੀ ਰਹੀ ਤੇ 11 ਮਹੀਨੇ ਮੈਂਹ ਨੇ ਦੁੱਧ ਪੂਰਾ ਚੁਆਇਆ।
ਠੀਕ ਹੈ।
ਯਾਨੀ ਪੀਕ ਲੈਵਲ ਤੇ ਵੀ 8 ਤੋਂ 9 ਮਹੀਨੇ ਚੰਗਾ ਦੁੱਧ ਦਿੱਤਾ ਮੱਝ ਨੇ।
ਹੁਣ ਇਹਦਾ ਸੂਆ ਕਿੰਨਵਾਂ ਹੋਊਗਾ?
ਇਹ ਜੀ ਆਪਾਂ ਮੰਨ ਕੇ ਚੱਲੋ ਆ ਤੁਹਾਡੇ ਕੋਲੇ ਖੜੀ, ਉਹਨਾਂ ਦੇ ਕਹਿਣ ਮੁਤਾਬਕ ਤਾਂ ਤੀਜਾ, ਆਪਣੇ ਨੂੰ ਭਲਾ ਕੋਈ ਚੌਥਾ ਮੰਨ ਲਏ ਇਹਦਾ।
ਠੀਕ ਹੈ।
ਠੀਕ ਨਹੀਂ ਗੱਲ?
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਅੱਜ ਇਹਨੂੰ ਜੀ 15ਵਾਂ ਦਿਨ ਆ ਸੂਈ ਨੂੰ, ਮੈਲੇ ਤੋਂ ਚੱਲ ਪਈ ਹੈ ਕੱਲ ਦੀ। ਕੱਟੀ ਮਗਰ ਆ, ਕੱਟੀ ਬਹੁਤ ਚੰਗੇ ਮਤਲਬ ਸੀਮਨ ਦੀ ਹੈ।
ਠੀਕ ਹੈ। ਹੁਣ ਦੁੱਧ ਕਿੰਨਾ ਹੋਊਗਾ?
ਹੁਣ ਦੁੱਧ ਬਾਈ 16 ਤੋਂ ਪਲੱਸ ਹੈ।
16 ਕਿਲੋ ਚੋ ਸਕਦਾ ਕੋਈ?
ਹਾਂ, ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਆਪਦੀ ਲੈ ਕੇ ਜਾਵੇ ਕੋਈ ਵੀ ਭਰਾ।
ਠੀਕ ਹੈ।
ਠੀਕ ਨੇ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ ਵੀ ਅਗਲਾ ਆਖੇ ਯਾਰ ਵੀ ਖਣੀ ਚੋਣੀ ਨਹੀਂ ਕੁਛ ਨਹੀਂ।
ਠੀਕ ਹੈ।
ਦੋ ਟਾਈਮ ਤਿੰਨ ਟਾਈਮ ਭਲਾ ਚਾਰ ਟਾਈਮ ਚੋ ਲੇ, ਚੋ ਕੇ ਦੁੱਧ ਕੰਡੇ ਤੇ ਤੋਲ ਕੇ ਫੇਰ ਲੈ ਕੇ ਜਾਵੇ।
ਕੀ ਰੇਟ ਰਹਿਣਾ ਇਹਦਾ?
ਰੇਟ ਦਾ ਫੋਨ ਤੇ ਕਰਾਂਗੇ ਬਾਈ।
ਖੋਲਿਓ। ਸੋ ਦੋਸਤੋ, ਰੇਟ ਫੋਨ ਤੇ ਹੈ, ਦੁੱਧ।
ਇੱਕ ਬਾਈ ਜੀ ਮੈਂ ਹੋਰ ਬੇਨਤੀ ਕਰ ਦਿੰਦਾ, ਇਹਦਾ ਨਾ ਥੋੜਾ ਜਿਹਾ ਸਾਈਡ ਵਿਖਾਉਂਦੀ ਹੈ। ਦੁੱਧ ਦਾ ਇੱਕ ਧਾਰ ਦਾ ਵੀ ਫਰਕ ਨਹੀਂਗਾ।
ਓਕੇ, ਠੀਕ ਹੈ।
ਮਾੜੀ ਜਿਹੀ ਸਾਈਡ ਹੈਗੀ ਆ।
ਓਕੇ। ਸੋ ਦੋਸਤੋ, ਸਾਈਡ ਜਿਹੜੀ ਉਹ ਤੁਰਦੀ ਮੱਝ ਤੋਂ ਤੁਹਾਨੂੰ ਦਿਸ ਜਾਣੀ, ਥੋੜਾ ਜਿਹਾ ਬਹਿਣੀ ਵਾਲੇ ਪਾਸੇ ਦੀ ਸਾਈਡ ਦਿਖਾਉਂਦੀ ਹੈ।
ਇਸ ਸਾਈਡ ਦੀ ਜਿਹੜੀ ਉਹ ਬਹਿਣੀ ਵਾਲਾ ਪਾਸਾ ਜਿਹੜਾ ਉਧਰ ਦੇ ਪਾਸੇ ਦੀ। ਸੋ ਬਾਕੀ ਢਾਂਚਾ ਮੱਝ ਦਾ ਤੁਸੀਂ ਦੇਖ ਸਕਦੇ ਹੋ, ਲੰਬਾਈ ਕਾਫੀ ਹੈ। ਦੁੱਧ ਫੇਰ ਤੁਹਾਨੂੰ ਜਿਹੜਾ ਬਾਈ ਨੇ ਦੱਸ ਹੀ ਦਿੱਤਾ ਵੀ 16 ਕਿਲੋ ਇਸ ਟਾਈਮ ਤਿਆਰ ਹੈ, ਪਰ ਇਹ ਇੱਥੇ ਚੋ ਕੇ ਦੇਖੋਗੇ, ਗਾਂਹ ਜਾ ਕੇ ਤੁਹਾਡੀ ਸੰਭਾਲ ਤੇ ਆ, ਕਿਉਂਕਿ ਇੱਕ ਡੰਗ ਵੀ ਰਾਸ਼ਨ ਸਹੀ ਨਾ ਪਸ਼ੂ ਨੂੰ ਮਿਲੇ, ਉਹ ਦੁੱਧ ਡਾਊਨ ਆ ਜਾਂਦਾ।
ਦੁੱਧ ਮੈਂ ਬਾਹਲਾ ਨਹੀਂ ਆਂਦੇ ਕਿ 18 ਤੋਂ ਪਲੱਸ ਚੱਲੂਗੀ ਜੇ ਮੌਸਮ ਜਿਵੇਂ ਹੁਣ ਅਜੇ ਮਹੀਨਾ।
ਸਹੀ। ਸੋ ਦੋਸਤੋ, ਬਾਈ ਨੂੰ ਆਸ ਚੰਗੇ ਦੁੱਧ ਦੀ ਹੈ, ਪਰ ਹੁਣ ਦਾ ਦੁੱਧ ਤੁਹਾਡਾ ਜਿਹੜਾ ਤੁਹਾਨੂੰ ਤਿਆਰ ਦੱਸਿਆ, ਉਹ ਤੁਸੀਂ ਚੋ ਕੇ ਲੈ ਸਕਦੇ ਹੋ। ਚੁਆਈ ਚੂਈ ਓਕੇ ਹੈ, ਬਾਕੀ ਉਹ ਤਾਂ ਤੁਸੀਂ ਆ ਕੇ ਜਿਹੜਾ ਉਹ ਚੋ ਕੇ ਦੇਖ ਲੈਣਾ। ਮਾਮੂਲੀ ਫਰਕ ਤੁਹਾਨੂੰ ਬਹਿਣੀ ਵਾਲੇ ਪਾਸੇ ਦਾ ਦਿਸਦਾ ਹੋਣਾ, ਉਹ ਤੁਹਾਨੂੰ ਵੀਡੀਓ 'ਚ ਬੋਲਤਾ, ਪਰ ਧਾਰਾਂ ਬਾਈ ਕਹਿੰਦਾ ਬਰਾਬਰ ਹੈ ਬਿਲਕੁਲ। ਘੁਮਾ ਲਓ ਜੀ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਫੇਰ।
ਕੱਟੀ ਆ, ਬਹੁਤ ਚੰਗੇ ਸੀਮਨ ਦੀ ਕੱਟੀ ਆ।
ਕੱਟੀ ਤੁਹਾਨੂੰ ਦਿਖਾ ਦੂੰਗਾ ਮੈਂ। ਲਈ ਚਲੋ। ਹਾਂ, ਲੈ ਚਲੋ। ਸੋ ਇਹ ਮੱਝ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ, ਜਿਹੜੇ ਦੋ ਨਗ ਬਾਈ ਕੋਲ ਵਿਕਰੀ ਵਾਲੇ ਆ ਉਹਨਾਂ ਦੇ ਵਿੱਚੋਂ।
ਇਹ ਕੱਟੀ ਵਾਲਾ ਜਿਹੜਾ ਟੀਕਾ ਬਈ, ਉਹ ਸੀਮਨ ਆਪਣੇ ਕੋਲ ਪਿਆ ਸਾਰਾ,
ਉਹ ਕੱਟੀ ਜਿਹੜੇ ਸੀਮਨ ਦੀ ਹੈ, ਬਾਈ ਕਹਿੰਦਾ ਵੀ ਉਹ ਸਟਰਾ ਪਿਆ ਹੈ, ਉਹਦੇ ਤੋਂ ਪਤਾ ਲੱਗ ਜੂਗਾ ਵੀ ਕਿਹੜੇ ਬੁੱਲ ਦੀ ਇਹ ਧੀ ਹੈ। ਇਸ ਸਾਈਡ ਤੋਂ ਹਵਾਨਾ ਫੇਰ ਤੁਸੀਂ ਦੇਖ ਲਓ। ਹੁਣ ਤੁਸੀਂ ਦੇਖ ਸਕਦੇ ਹੋ ਇਹ ਸਾਈਡ ਤੇ ਦੂਜੇ ਪਾਸੋਂ ਤੁਹਾਨੂੰ ਹਵਾਨਾ ਦਿਖਾਣਾ, ਉੱਤੋਂ ਮੁੱਢ ਦੇ ਵਿੱਚੋਂ ਜੋਸ਼ ਵਾਲਾ। ਸਵੇਰ ਵੀਡੀਓ ਬਣਾ ਰਿਹਾ ਦੋਸਤੋ, ਲਗਭਗ ਟਾਈਮ 7 ਵਜੇ ਦਾ ਤੇ ਚਵਾਈ ਹਜੇ ਹੋਣ ਵਾਲੀ ਹੈ। ਇਹ ਉਰਲਾ ਪਾਸਾ ਹੈ। ਸੋ ਇਹ ਮੱਝ ਪਹਿਲੇ ਨੰਬਰ ਤੇ। ਇਹ ਤੋਂ ਬਿਨਾ ਇੱਕ ਗਾਂ ਬਾਈ ਨੇ ਜਿਹੜੀ ਵਿਕਾਊ ਕੀਤੀ ਹੈ। ਬਾਈ, ਇਹ ਗਾਂ ਦੀ ਕੀ ਡਿਟੇਲ ਹੈ? ਕਿੰਨਵਾਂ ਸੂਆ?
ਦੂਜਾ ਸੂਆ ਸੂਈ ਵੀ, ਅੱਜ ਇਹਨੂੰ ਹਫ਼ਤੇ ਕੁ ਦੇ ਲਗਭਗ ਹੋ ਗਿਆ।
ਠੀਕ ਹੈ।
ਆਪਾਂ ਬਈ ਇਹ ਖਰੀਦੀ ਵੀ ਹੈ।
ਠੀਕ ਹੈ।
ਮਗਰ ਇਹਦੇ ਵੱਛੀ ਹੈ।
ਠੀਕ ਹੈ, ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਹੁਣ ਇਸ ਟਾਈਮ 18 ਤੋਂ ਪਲੱਸ ਚੱਲਦੀ ਹੈ।
ਠੀਕ ਹੈ, ਇਹਦਾ ਰੇਟ?
ਇਹਦਾ ਰੇਟ ਫੋਨ ਤੇ ਕਰਾਂਗੇ ਆਪਾਂ।
ਠੀਕ ਹੈ। ਸੋ ਦੋਸਤੋ, ਰੇਟ ਇਹਦਾ ਵੀ ਫੋਨ ਤੇ ਹੈ। ਦੁੱਧ 18 ਤੋਂ ਬਾਹਰ ਹੈ, ਬੱਚਾ ਇਹਦੇ ਨਾਲ ਵੱਛੀ ਹੈ, ਥਣ ਹਵਾਨਾ ਸੋਹਣਾ ਹੈ।
ਇਹਦੇ ਨੇ ਵਧਣਾ ਦੁੱਧ ਤਾਂ ਮਾੜਾ 24-25 ਕਿਲੋ।
ਠੀਕ।
ਜਿਹੜਾ ਅੱਜ ਦਾ ਆਪਾਂ ਉਹ ਦੱਸਣਾ।
ਠੀਕ ਹੈ। ਸੋ ਦੁੱਧ ਬਾਈ ਕਹਿੰਦਾ ਵੀ ਚੰਗਾ ਦੇਊਗੀ, ਪਰ ਅੱਜ ਦਾ ਦੁੱਧ ਜਿੰਨਾ ਹੈਗਾ ਉਹ ਤੁਹਾਨੂੰ ਦੱਸਤਾ। ਇੱਥੋਂ ਹੀ ਘੁਮਾ ਲਓ ਭਾਵੇਂ ਇਹਨੂੰ। ਸੋ ਬਹੁਤ ਸੋਹਣਾ ਥਣ ਦਾ ਸਾਈਜ਼ ਆ ਦੋਸਤੋ, ਬਾਕੀ ਢਾਂਚਾ ਤੁਸੀਂ ਦੇਖ ਲਓਗੇ।
ਥੋੜਾ ਜਿਹਾ ਦਰਮਿਆਨਾ, ਬਾਹਲਾ ਵੱਡਾ ਨਹੀਂ ਕੱਦ ਵੀ ਆਪਾਂ ਕਹੀਏ ਅਗਲੇ ਨੂੰ ਜ਼ਿਆਦੇ ਵੱਡਾ।
ਮੀਡੀਅਮ ਹਾਈ।
ਆਮ ਗਾਈਆਂ ਵਰਗੀ ਹੈਗੀ ਹੈ।
ਦਰਮਿਆਨੇ ਕੱਦ ਦੇ ਵਿੱਚ ਹੈ।
ਇੱਕ ਨੰਬਰ ਆਪਣਾ, ਜਵਾਕ ਨੂੰ ਪਾ ਦਿਓ ਥੱਲੇ।
ਲੈ ਚਲੋ ਜੀ।
ਬਸ।
ਸੋ ਇਹਦੇ ਨਾਲ ਬੱਚਾ ਵੱਛੀ ਤੇ ਮੱਝ ਨਾਲ ਬੱਚਾ ਕੱਟੀ। ਸੋ ਦੋਨੇ ਨਗ ਜਿਹੜੇ ਉਹ ਤਾਜ਼ੇ ਸੂਏ ਵੇ ਆ। ਦੁੱਧ ਤੁਹਾਨੂੰ ਜਿਹੜਾ ਇੱਥੇ ਮੌਕੇ ਤੇ ਹਾਜ਼ਰ ਆ ਉਹ ਤੁਹਾਨੂੰ ਦੱਸਤਾ ਦੋਸਤੋ।
ਬਸ।
ਇਹਦਾ ਵੀ ਹਵਾਨਾ ਤੁਸੀਂ ਦੇਖ ਸਕਦੇ ਹੋ, ਇਦਾਂ ਦਾ ਰੁੱਖ ਹੈ।
ਲੱਗਾ ਵਾ ਟੌਪ ਦਾ ਚੋਣ।
ਸੋ ਇਹ ਗਾਂ ਵੱਛੀ ਵਾਲੀ ਹੈ, ਵੱਛੀ ਇਹਦੇ ਨਾਲ ਇਹਦਾ ਤੁਸੀਂ ਦੇਖ ਸਕਦੇ ਹੋ।
ਮਾੜੀਆਂ ਮੋੜ ਭਲਾਂ ਵੀ ਹੈਗੀਆਂ ਇਹਦੇ, ਹਜੇ ਬਾਕੀ ਹੈਗੀ ਆ ਥੋੜੀ ਜਿਹੀ।
ਓਕੇ।
ਹਾਂ।
ਤੇ ਇਹ ਦੱਸੋ ਕੱਟੀ ਮੱਝ ਦੇ ਨਾਲ ਹੈ, ਕੱਟੀ ਵੀ ਤੁਸੀਂ ਦੇਖ ਸਕਦੇ ਹੋ। ਛੱਡ ਦਿਓ ਪੂਛ। ਸੋਹਣੇ ਢਾਂਚੇ ਦੀ ਦੱਸੋ ਕੱਟੀ ਨਾਲ। ਤੇ ਇਹ ਮੱਝ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ। ਸੋ ਦੋ ਹੀ ਨਗ ਸੀ ਅੱਜ ਦੀ ਵੀਡੀਓ ਦੇ, ਬਾਕੀ ਤੁਸੀਂ ਆ ਕੇ ਤਸੱਲੀ ਕਰੋਗੇ। ਧੰਨਵਾਦ ਵੀਡੀਓ ਦੇਖਣ ਵਾਸਤੇ।